ਲਓ ਜੀ, ਇਹੋ ਹੀ ਮੰਗਦੇ ਹੋ, ਇਹੋ ਹੀ ਮੰਗਦੇ ਹੋ ਨਾ, ਤੇ ਲਓ ਜੀ, ਜਿੰਨੇ ਕਹੋ ਓਨੇ ਸੂਟ ਮਿਲ ਜਾਣਗੇ। ਬਾਟਮ ਆਏਗੀ ਜੀ ਇਹ ਫਰਸ਼ੀ, ਠੀਕ ਹੈ ਜੀ। ਚਲੋ ਚੈੱਕ ਕਰੋ ਜੀ, ਬਹੁਤ ਹੀ ਪਿਆਰੇ। ਚਲੋ ਮੈਂ ਕਹਿੰਦਾ ਜੀ ਜਿੰਨੇ ਮਰਜ਼ੀ ਲੈ ਲਓ, ਪਰ ਇਹ ਵੀ ਵਾਅਦਾ ਤੁਹਾਡੇ ਨਾਲ, 2.5 ਮੀਟਰ ਪਲੱਸ ਸ਼ਰਟ ਦਵੇਗਾ Gulab Suits, 2.5 ਤੋਂ ਉੱਪਰ ਹੋਏਗੀ ਸ਼ਰਟ, ਠੀਕ ਹੈ। ਬਹੁਤ ਹੀ ਪਿਆਰੇ, ਵਾਓ, ਬੈਸਟ ਪ੍ਰਿੰਟ। ਭਰਾ।
ਹਾਂਜੀ।
ਭਾਜੀ ਟੈਬੀ ਮੰਗਾ ਦਿਓ, ਆ ਗਈ ਟੈਬੀ ਤੁਹਾਡੀ। ਰਸੀਆ ਬ੍ਰਾਂਡ, ਇੰਪੋਰਟਡ ਸਾਰਾ ਹੀ। ਮਿਲਣੀ ਸਿਰਫ ਕਿਹਦੇ ਕੋਲ? Gulab Suits ਕਾਦੀਆਂ ਵਾਲੇ ਕੋਲ, ਪਿਓਰ ਓਰੀਜਨਲ ਟੈਬੀ। ਵਾਓ, ਚਲੋ ਯਾਰ, ਇਹ ਕੱਪੜਾ ਇੰਨਾ ਕੁ ਲੋਹਾ ਹੈ ਨਾ ਤੇ ਇੰਨਾ ਕੁ ਸਮੂਥ ਹੈ ਵੇਅਰ ਕਰਨ ਦੇ ਵਿੱਚ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਇਸ ਤੋਂ ਉੱਪਰ ਫੈਬਰਿਕ ਨਹੀਂ ਮੈਂ ਵੇਖਿਆ। ਦੇਖੋ, ਬ੍ਰਾਂਡ ਲੱਭ ਗਿਆ ਜੀ। ਵਾਓ। ਐਂਡ ਓ ਹੋ ਹੋ, ਇਹ ਤੇ ਕੜ੍ਹੀ ਚੌਲ ਨਿਰੇ ਹੀ ਨੇ ਬਦਾਨਾ। ਲਓ ਜੀ ਫਿਰ ਬਰਬਰੀ ਪਿਓਰ ਕਰ ਲਓ ਚੈੱਕ, ਪ੍ਰਿੰਟ ਕਿੱਥੋਂ ਮਿਲਦੇ ਆ? Gulab Suits ਕਾਦੀਆਂ ਵਾਲੇ ਕੋਲ। ਇਹ ਹੋਰ ਕਿਤੋਂ ਨਹੀਂ ਜੇ ਮਿਲਣੇ। ਚਲੋ ਇੱਧਰ ਗੱਲਬਾਤ ਫਿਰ ਪੂਰੀ ਹੈ, ਸਕਰੀਨਸ਼ਾਟ ਲੈਣਾ ਹੈ ਤੇ ਮੇਲਾ ਲੁੱਟ ਲੈਣਾ ਹੈ। ਇੰਨੀ ਡਿਮਾਂਡ ਵੀ ਕਿਸੇ ਸੂਟ ਦੀ ਹੋ ਸਕਦੀ ਹੈ? ਲਓ ਜੀ, ਬਹੁਤ ਹੀ ਪਿਆਰੇ ਪ੍ਰਿੰਟ ਬਰਬਰੀ ਦੇ। ਸਕਰੀਨਸ਼ਾਟ ਲਈ ਜਾਓ ਤੇ ਮੇਲਾ ਲੁੱਟੀ ਜਾਓ, ਬਹੁਤ ਹੀ ਪਿਆਰੇ। ਵਾਓ, ਬੈਠੋ ਬੈਠੋ, ਬਿਠਾਓ ਬੇਟਾ। ਲਓ ਜੀ, thank you. ਲਓ ਜੀ, ਇੰਨਾ ਫਾਈਨ। ਉਹਨੇ ਕਿਹਾ ਸੀ, "ਭਾਜੀ, ਇਹ ਪ੍ਰਿੰਟ ਵੇਖਿਓ ਕਿੱਦਾਂ ਜਾਂਦਾ ਤਾੜ ਤਾੜ", ਉਹੀ ਗੱਲ ਹੋਈ। ਵਾਓ, ਇਹ ਫ੍ਰੈਗਰੈਂਸ ਵਾਲਾ ਸਟਾਕ ਹੈ ਜੀ, ਪਿਓਰ ਕਾਟਨ ਹੈ, ਬ੍ਰਾਂਡ ਤਮੰਨਾ ਦਾ ਜੀ। ਲਓ ਜੀ, ਹਾਈ ਐਂਡ ਕੁਆਲਿਟੀ ਹੈ ਔਰ ਦੀ ਬੈਸਟ। ਆਓ ਲਓ ਜੀ, ਹੁਣ ਦੁਪੱਟੇ ਨਾਲ ਮਿਲੇਗੀ ਤੁਹਾਨੂੰ ਇਹ, ਬੈਸਟ ਐਵਰ ਡਿਜੀਟਲ ਦੁਪੱਟਾ ਸਾਰਾ ਹੀ, ਬਹੁਤ ਹੀ ਪਿਆਰਾ। ਚਲੋ ਜੀ, ਦੁਪੱਟਾ ਦਿਖਾਓ ਬੇਟਾ, ਖੁੱਲ੍ਹੇ ਡੁੱਲ੍ਹੇ ਦੁਪੱਟੇ ਨੇ। ਓਏ ਹੋਏ ਹੋਏ, ਇੱਧਰ ਗੱਲਬਾਤ ਚੈੱਕ ਕਰੋ। ਪਿਓਰ ਬ੍ਰਾਂਡ ਰਸੀਆ, ਇੰਪੋਰਟਡ ਸਟੱਫ ਹੈ ਸਾਰਾ ਹੀ। ਉਹ ਲਓ ਜੀ ਫਿਰ, ਇਹ ਪ੍ਰਿੰਟ ਮੇਰੇ ਕੋਲ ਬਹੁਤ ਭੈਣਾਂ ਮੰਗਦੀਆਂ ਪਈਆਂ ਕਿ ਉਹ ਕਹਿ ਰਹੇ ਕਿ ਜਿਹੜਾ ਤੁਹਾਡੀ ਸਿਸਟਰ ਨੇ ਸੂਟ, ਕਿਉਂਕਿ ਸੋਨਾ ਦੀ ਨੇ ਆਇਆ ਪਾਇਆ ਸੀ ਨਾ ਇਹ ਸੂਟ, ਤੇ ਕਹਿੰਦੇ ਇਹਦੇ ਨਾਲ ਦਾ ਮੰਗਾ ਕੇ ਦਿਓ। ਤੇ ਸੋਨਾ ਦੀਦੀ ਵਾਲੀ ਜਿਹੜੀ ਹੈਗੀ ਹੈ ਵੀਡੀਓ, ਕਾਫੀ ਲੋਕਾਂ ਨੇ ਪਸੰਦ ਕੀਤੀ ਕਿ ਭਾਜੀ ਇਹ ਸੂਟ ਚਾਹੀਦਾ। ਲਓ ਜੀ, ਫਿਰ ਤੁਹਾਡੇ ਰੂਬਰੂ ਕਰ ਦਿੱਤਾ ਜੀ।
ਜ਼ਬਰਦਸਤ, ਬਹੁਤ ਹੀ ਪਿਆਰਾ ਸੂਟ, ਐਂਡ ਲੈਵਲ ਸੂਟ ਹੈ ਔਰ ਸਰਦਾਰੀ ਪ੍ਰਿੰਟ। ਇਹ ਤਾਂ ਪ੍ਰਿੰਟ ਇੰਨਾ ਸੋਬ, ਓ ਹੋ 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 ਹੋ। ਚਾਚੀ ਤਾੜਕਾ ਹੀ ਨਾ ਕੰਮ, ਖੁੱਲ੍ਹੇ ਡੁੱਲ੍ਹੇ ਦੁਪੱਟੇ। ਇਹ ਬੁਟੀਕਾਂ ਤੁਹਾਨੂੰ ਵੀ ਪਤਾ ਕਿਸ ਭਾਅ ਵੇਚ ਰਹੀਆਂ ਨੇ, ਕੋਈ 2390, ਕੋਈ 2590, ਕੋਈ 2690। ਸੂਟ ਅੱਜ ਦੇ ਦਿਨ ਦੇ ਵਿੱਚ ਤੁਹਾਨੂੰ ਇਹ ਸੂਟ ਦੇ ਦੇਣਾ 2000 ਦਾ ਸਿਰਫ ਤੇ ਸਿਰਫ। ਕਹਿੰਦੇ ਨਾ ਠੁਆ ਠੁਆ, ਇਹ ਉਹ ਸੂਟ ਆ ਮਿੱਤਰ ਇਹ। ਲਓ ਜੀ, ਆਰਕੰਡੀ ਚ ਅਗਲਾ ਡਿਜ਼ਾਈਨ ਚੈੱਕ ਕਰੋ, ਇਹ ਦੇਖੋ ਚੀਜ਼। ਵਾਹ ਜੀ ਵਾਹ, ਓਏ ਹੋਏ ਹੋਏ ਹੋਏ, ਮੈਂ ਕਹਿੰਦਾ ਐਂਡ। ਚਲੋ, ਮੈਂ ਇਹ ਸੂਟ 3500 ਦਾ ਵੀ ਵੇਚ ਸਕਦਾ, ਪਰ ਨਹੀਂ, ਜੇ ਸਾਨੂੰ ਪਿੱਛੋਂ ਲੈਸ ਮਿਲੀ ਤੇ ਅੱਗੇ ਵੀ ਅਸੀਂ ਮਾਣ ਤਾਣ ਲੈਸ ਫੁੱਲ ਪ੍ਰੋਪਰ ਦੇਵਾਂਗੇ, ਠੀਕ ਹੈ ਨਾ? ਇਹ ਤੁਹਾਨੂੰ ਪਤਾ ਆਰਕੰਡੀ ਦੇ ਸੂਟ ਇਹ ਵਾਲੇ ਕਿਸ ਭਾਅ ਮਾਰਕੀਟ 'ਚ ਵਿਕਦੇ ਪਏ ਨੇ। 2500 ਮਤਲਬ 2500, ਪੂਰਾ ਮਾਣ ਤਾਣ ਫੁੱਲ ਫਲੈਜ ਕਰਕੇ with lining suit, plus all India shipping we free. ਹਜ਼ਾਰ ਹਜ਼ਾਰ ਰੁਪਈਆ ਉਡਾ ਤਾ ਸੂਟ ਚੋਂ। ਵੀ ਮੈਂ ਚਲੋ ਜੇ ਮੈਂ ਆਰਕੰਡੀ ਵੇਚਣੀ ਤੇ ਮੈਂ ਟੌਪ ਦੀ ਚੀਜ਼ ਦੇਣੀ। ਮੈਂ ਸਾਰਾ ਸੀਜ਼ਨ ਨਹੀਂ ਆਰਕੰਡੀ ਵੇਚੀ, ਸਾਰਾ ਸੀਜ਼ਨ ਨਹੀਂ ਹਜੇ ਤੱਕ ਵੇਚੀ। ਮੈਂ ਹੁਣ ਲੈ ਕੇ ਆਇਆ ਜੂਨ ਦੇ ਵਿੱਚ, ਕਿਉਂਕਿ ਸਾਡਾ ਮਹੀਨਾ ਹੀ ਇੱਕ ਰਹਿ ਗਿਆ ਬਸ, ਜੁਲਾਈ ਤੱਕ ਆਪਾਂ ਕਾਟਨ ਖਤਮ ਕਰ ਦੇਣੀ ਜੀ। ਸਤਿ ਸ਼੍ਰੀ ਅਕਾਲ ਜੀ, Gulab Suits ਹਾਜ਼ਰ ਹੈ। ਦਿਖਾਓ ਬੇਟਾ ਉਧਰ, ਮੈਂ ਬਹਿ ਗਿਆ, ਬਹਿ ਗਿਆ। ਤੇ ਪਿਓਰ ਆਰਕੰਡੀ, ਔਰਖੰਡੀ ਕਿ ਆਰਕੰਡੀ, ਇੱਧਰ ਚੈੱਕ ਕਰ ਲਓ ਪਹਿਲਾਂ, ਸਾਰਾ ਹੀ ਹੈਂਡ ਵਰਕ ਆ ਦੋਸਤੋ। ਮੈਂ 3500 ਵਾਲਾ ਸੂਟ ਜਿਹੜਾ 2500 ਚ ਦਵਾਂਗਾ, ਵਿਦ ਲਾਈਨਿੰਗ। ਲਾਈਨਿੰਗ ਆ ਗਈ ਜੀ, ਬਾਟਮ ਆ ਗਈ ਜੀ, ਦੁਪੱਟਾ ਡਿਜ਼ਾਈਨਰ ਪਿਓਰ ਦਾ ਆ ਗਿਆ ਜੀ, ਬੈਂਬਰ ਓਰੀਜਨਲ। ਠੀਕ ਹੈ, ਚਲੋ ਵਿਦ ਲਾਈਨਿੰਗ ਸੂਟ 2500 ਵਾਲਾ 2500 ਚ ਦੇ ਦਾਂਗਾ, 3500 ਵਾਲਾ ਸੂਟ। ਠੀਕ ਹੈ, sober and gently. Same suit ਨਹੀਂ ਜੇ ਲੱਭਦੇ, ਮਿਲਣੇ ਕਿੱਥੋਂ ਨੇ? ਕਾਦੀਆਂ 'ਚ ਸਿਰਫ Gulab Suits ਕੋਲ। ਚਲੋ ਪੁੱਤਰ, ਕਿਉਂਕਿ ਬੜੀਆਂ ਭੈਣਾਂ ਦੇ ਮੈਸੇਜਸ ਕਿ ਭਾਜੀ ਆਰਕੰਡੀ ਲੈ ਦਿਓ। ਮੈਂ ਕਿਹਾ ਠੀਕ, ਇਹਦੀਆਂ ਕਿੱਥੇ ਉਹ ਲਾਈਨਿੰਗ? ਅੱਛਾ, ਵਿੱਚ ਪਈ ਹੈ। ਠੀਕ ਹੈ, ਚਲੋ ਬੇਟਾ, ਆ ਥੱਲੇ ਵਿਛਾਈ ਉਹਨੇ ਵਾਜੇ ਨੇ। ਚਲੋ ਜੀ, ਵਾਓ, ਇਹ ਤਾਂ ਬੜੀ ਬੜੀ ਸੋਹਣੀ ਚੀਜ਼ ਆਈ ਹੈ ਮੇਰੇ ਕੋਲ, ਬੈਸਟ। ਓ ਜੀ ਫੇਰ ਵਾਓ, ਮਤਲਬ ਵਾਓ। ਇੱਕ ਆਰਟੀਕਲ ਬਹੁਤ ਹੀ ਪਿਆਰਾ, ਹੈਂਡ ਵਰਕ, ਪਿਓਰ ਡਿਜੀਟਲ ਆਰਕੰਡੀ ਹੈ। ਬੈਕ ਦਿਖਾਓ ਬੇਟਾ ਸੂਟ ਦੀ। ਲਓ ਜੀ, ਇਹ ਦੇਖੋ ਜੀ, ਸਾਰਾ ਬੈਕ ਦੇ ਉੱਤੇ A to Z digital printing ਹੈ, ਠੀਕ ਹੈ। Bottom with lining with ਟੈਬੀ, ਸੌਰੀ, ਆਪਣਾ, ਸੌਰੀ, ਕੱਲਾ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ। ਚਲੋ ਜੀ, ਉਹ ਲੱਗ ਜਾਂਦਾ ਭੁਲੇਖਾ, ਹੁਣ ਇੰਨੀ ਵੈਰਾਈਟੀ ਹੈ। ਲੈਂਥ ਦੀ, ਅੱਛਾ, 2.5 ਮੀਟਰ ਤੋਂ ਪਲੱਸ ਸ਼ਰਟ ਹੈ ਜੀ। ਸ਼ਰਟ 2.5 ਮੀਟਰ ਤੋਂ ਜ਼ਿਆਦਾ ਹੈ, 2.60 ਵੀ ਹੁੰਦੀ ਹੈ, 2.70 ਵੀ ਹੁੰਦੀ ਹੈ, ਖੁੱਲ੍ਹੀ ਡੁੱਲ੍ਹੀ ਬਣਦੀ ਹੈ ਤੁਹਾਡੀ। ਵਾਓ, ਬੈਸਟ ਐਵਰ। 2500 ਚ ਸੂਟ, ਓਪਨ ਚੈਲੰਜ ਪ੍ਰਾਈਸ ਹੈਗਾ ਜੀ, 2500 ਚ suit with lining, with all India shipping free. ਖੁਸ਼ ਜੀ? ਸਭ ਕੁਝ ਵਿੱਚੇ ਦੇ ਦਿਆਂਗੇ। Thank you. ਆਓ ਜੀ, ਫਿਰ ਇੱਕ ਹੋਰ ਆਰਟੀਕਲ ਬਹੁਤ ਹੀ ਪਿਆਰਾ ਆਰਕੰਡੀ ਦੇ ਵਿੱਚ ਆ ਗਿਆ ਜੀ, ਆ ਚੈੱਕ ਕਰੋ।
ਇਹ ਪੇਂਟ ਨਹੀਂ ਹੈ ਜੀ, ਡਿਜੀਟਲ ਹੈ ਸਾਰਾ। ਓਕੇ, ਪੇਂਟ ਵਰਗਾ ਲੱਗਦਾ ਹੈ, ਬਟ ਇਹ ਡਿਜੀਟਲ ਹੈ। ਲੇਸਿਸ ਵਗੈਰਾ ਸਾਰੀਆਂ ਲੱਗੀਆਂ। ਤੇ ਇਹ ਦੇਖੋ, ਮੈਂ ਤੁਹਾਨੂੰ ਦੱਸਦਾ ਹੈ, ਆਹ ਬਾਜੂ ਤੇ ਆ ਗਈ ਪੁੱਤ, ਮੈਨੂੰ ਲੱਗ ਗਿਆ ਪਤਾ। ਹਾਂ, ਇਹ ਦੇਖੋ ਜੀ, ਬੈਕ ਤੋਂ ਵੀ ਚੈੱਕ ਕਰ ਲਓ ਤੁਸੀਂ, ਠੀਕ ਹੈ ਜੀ। ਸੋਬਰ ਮਤਲਬ ਸੋਬਰ। ਔਰ ਦੁਪੱਟਾ ਇਹਦੇ ਨਾਲ ਕਿਹੜਾ ਹੈਗਾ ਵਾ? ਦਿਖਾਈਂ। ਓਏ ਹੋਏ ਹੋਏ, ਓਰੀਜਨਲ ਟੈਬੀ ਮਸਲੀਨ ਦਾ ਦੁਪੱਟਾ ਜੀ, ਵਾਓ। ਮੈਂ ਕਿਹਾ ਜੀ, ਕਾੜ੍ਹਨੇ ਵਾਲੇ ਦੁੱਧ ਦਾ ਜਿਹੜਾ ਰੰਗ ਹੁੰਦਾ ਨਾ, ਉਹ ਸੂਟ ਦਾ ਕਲਰ ਜੇ। ਇੱਧਰ ਆ ਜਾਓ ਫਿਰ ਅਗਲਾ। ਮੈਂ 1-1 ਹਜ਼ਾਰ ਰੁਪਇਆ ਲੈਸ ਦੇ ਰਿਹਾ ਇਹ ਸੂਟਾਂ ਤੇ, 3500 ਵਾਲਾ ਸੂਟ ਸਿਰਫ 2500 ਚ, ਠੀਕ ਹੈ। ਤੇ ਮੈਂ ਕਹਿੰਦਾ ਫਾਇਦਾ ਤੁਹਾਡਾ ਇੰਨਾ ਜ਼ਿਆਦਾ ਹੈ, ਪੁੱਛੋ ਕੁਛ ਨਾ, ਵਿਦ ਲਾਈਨਿੰਗ। ਬਾਜ਼ਾਰ ਜਾਣ ਦੀ ਲੋੜ ਨਹੀਂ, ਗਰਮੀ 'ਚ ਤੁਹਾਨੂੰ ਸੜਨ ਦੀ ਲੋੜ ਨਹੀਂ, ਘਰੇ ਬੈਠੇ ਸੂਟ ਮੰਗਾਓ, ਇੱਕੋ ਇੱਕ ਭਰੋਸੇਮੰਦ।
Gulab Suits.
ਆ ਰੋਟੀ ਆ ਗਿਆ ਪੁੱਤ, ਖਾਣ ਲੱਗੇ ਬਸ ਹੁਣ ਪਾਪਾ ਰੋਟੀ ਚੁੱਕ ਕੇ ਪੈਸੇ ਤੇ ਕਮਾ ਲੈਣ। ਯਾ ਬੁਆਏ, ਮੈਂ ਕਹਿੰਦਾ ਬਾਹਰ ਵਾਲੀਆਂ ਭੈਣਾਂ ਖੁਸ਼ ਹੋ ਜਾਣਗੀਆਂ, ਇੱਧਰ ਵਾਲੀਆਂ ਵੀ ਹੋਣਗੀਆਂ, ਪਰ ਬਾਹਰ ਵਾਲੀਆਂ ਵੀ ਹੋਣਗੀਆਂ। ਦਵਾਈ ਪੁੱਤ ਬੰਦ ਕਰਤੀ, ਪਾਪਾ ਤਾਂ ਠੀਕ ਹੋ ਗਿਆ ਹੁਣ। ਪਹਿਲੇ ਦਵਾਈ ਸਹੀ, ਪਾਪਾ ਨੂੰ ਦਵਾਈ ਖਾਈ ਜਾਣ ਡਈ। Wow, best. ਅੱਛਾ, ਮੈਂ ਅੱਜ ਤੱਕ ਨਹੀਂ ਆਪਣੀ ਜ਼ਿੰਦਗੀ 'ਚ ਆਰਗੰਡੀ ਵੇਚੀ, ਜੇ ਵੇਚੀ ਤੇ ਫਿਰ ਠਾਹ ਠਾਹ ਹੀ ਵੇਚੀ। ਮੇਰੇ ਕੋਲ ਨਾ ਇੱਕ ਚੀਜ਼ ਇੰਨੀ ਪਿਆਰੀ ਆਈ ਨਾ, ਆਹ ਚੈੱਕ ਕਰੋ, this is pure shimmer. ਇਹ ਦੇਖੋ, ਡਿਜ਼ਾਈਨਰ ਪ੍ਰੋਪਰ ਸੂਟ ਹੈ ਸਾਰਾ ਹੀ। ਲੈਂਥ ਜਿੰਨੀ ਮਰਜ਼ੀ ਬਣਾ ਲਓ, ਭਾਵੇਂ 50 ਬਣਾ ਲੇ ਬੀਬੀ, ਭਾਵੇਂ ਜਿੰਨੀ ਮਰਜ਼ੀ ਬਣਾਏ। ਤੇ ਦੁਪੱਟਾ ਦੇਖੋ ਜੀ ਆਇਆ ਇਹਦੇ ਨਾਲ, ਓ ਹੋ ਹੋ, ਇੰਨੀ ਫਾਈਨ ਚੀਜ਼ ਆਈ ਹੈ, ਪੁੱਛੋ ਕੁਛ ਨਾ। ਔਰ ਇਹ ਕਲਰ ਚੈੱਕ ਕਰੋ, ਗੋਲਡਨ ਕਰੀਮ, ਵਾਓ। ਇਹ ਪੈਚ ਤੁਸੀਂ ਲਵਾ ਕੇ ਉੱਥੇ ਵੀ ਲਵਾ ਲਓ, ਇੱਥੇ ਵੀ ਲਵਾ ਲਓ, ਜਿੱਥੇ ਮਰਜ਼ੀ ਲਵਾ ਲਓ। ਮਤਲਬ ਕਿ ਬੈਸਟ ਐਵਰ ਸੂਟ, ਬਹੁਤ ਹੀ ਪਿਆਰੀ ਸਫਾਈ ਦਾ ਕੰਮ ਹੋਇਆ ਨਾਲੇ। ਇੱਧਰ ਦੇਖੋ, ਚੈੱਕ ਕਰੋ, ਬਹੁਤ ਹੀ ਸ਼ਾਨਦਾਰ। ਔਰ ਇਹ ਦੇਖੋ ਜੀ, ਮਤਲਬ ਬਿਊਟੀਫੁਲ ਸੂਟ ਹੈ, ਪਿਓਰ ਇੰਪੋਰਟਡ ਡਿਜ਼ਾਈਨਰ ਜਿਹੜੇ ਸ਼ਿਮਰ ਦੇ ਵਿੱਚ ਸੂਟ ਹੁੰਦੇ ਨੇ ਨਾ, ਉਹ Gulab Suits ਨੇ ਲੈ ਆਂਦੇ ਨੇ। ਬਹੁਤ ਬਹੁਤ thank you, thank you. And this is pure Pakistani. ਓਏ ਕੱਪੜਾ ਚਾਲ ਮਸਤਾਨੀ ਕੱਪੜਾ, ਓ ਹੋ ਹੋ ਹੋ, ਐਂਡ ਲੈਵਲ। 3 ਮੀਟਰ ਸ਼ਰਟ ਦਵਾਂਗੇ ਜੀ। ਔਰ ਦੁਪੱਟਾ, wow, what a beautiful designer ਦੁਪੱਟਾ ਆਏਗਾ ਜੀ ਸਾਰਾ। ਔਰ ਇਹ ਸੂਟ ਚੈੱਕ ਕਰੋ, ਬਾਟਮ ਦਿਖਾ ਪੁੱਤਰ, ਬਾਟਮ ਦੇ ਉੱਤੇ ਸਾਰਾ ਪੈਚ, OMG। ਲਓ ਜੀ, ਇਹਦਾ ਆ ਬੈਕ ਦੇਖ ਲਓ ਸਾਰੀ, ਚੈੱਕ ਕਰੋ, ਦਿਖਾਓ ਬੇਟਾ। ਚਲੋ, ਬਾਜੂ ਬੈਕ ਸਾਰਾ ਉਹ ਵਿੱਚ ਹੀ ਹੋਣਾ। ਚਲੋ, ਇਹ ਕਲਰ ਦਿਖਾਓ ਇੱਕ, ਇਹ ਕਲਰ ਚੈੱਕ ਕਰੋ, ਪ੍ਰੋਪਰ ਸਾਰਾ ਪਾਕਿਸਤਾਨੀ ਸੂਟ ਹੈ। ਅੱਛਾ, 3 ਮੀਟਰ ਸ਼ਰਟਾਂ ਵਾਲੇ ਬੜੀ ਮੁਸ਼ਕਲ ਸੂਟ ਮਿਲਦੇ ਆ। ਇਹ ਦੇਖੋ, ਦੁਪੱਟੇ ਚੈੱਕ ਕਰ ਲਓ। ਤੁਸੀਂ ਕਹਿਣਾ, "ਭਾਜੀ, ਸੀਰੀਅਸਲੀ ਕਿੱਥੋਂ ਲੱਭਿਆ ਜੇ ਮਾਲ ਇਹ ਵਾਲਾ?" ਇਹ ਬੜੀ ਮੁਸ਼ਕਲ ਲੱਭਿਆ ਮਾਲ ਹੀ। ਆਹ ਦੇਖੋ, ਕਪੜਾ ਬਹੁਤ ਤਗੜਾ।
ਇਹ ਪਿਓਰ ਹੈ ਜੀ, ਪਿਓਰ ਮਤਲਬ pure fabric ਜਿਹੜਾ ਹੁੰਦਾ। ਸ਼ਰਟ ਨੂੰ ਲਾਈਨਿੰਗ ਲੱਗ ਸਕਦੀ ਹੈ, ਬਾਟਮ ਨੂੰ ਲਾਈਨਿੰਗ ਨਹੀਂ ਲੱਗਣੀ, ਕਿਉਂਕਿ ਦੁਪੱਟਾ ਜਿਹੜਾ ਜਦੋਂ ਇਹਦਾ ਆਣਾ ਨਾ, ਪਿਓਰ ਡਿਜੀਟਲ ਆਣਾ। ਚਲੋ, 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 ਉਹ ਵੀ ਨਾਲ ਹੀ ਹੈ। ਲਓ ਜੀ, ਹੁਣ ਇਹ ਜਿਹੜਾ ਸੂਟ ਹੈ ਨਾ, ਮੈਨੂੰ ਇੰਨਾ ਪਿਆਰਾ ਲੱਗਾ ਨਾ, ਇਹ ਪਿਓਰ ਮਸਲੀਨ ਹੈ, ਮਲਾਈ, ਸਮਰ ਮਸਲੀਨ ਕਹਿ ਲਓ ਇਹਨੂੰ। ਔਰ ਜਿਹੜਾ ਇਹਦਾ ਦੁਪੱਟਾ ਆਣਾ ਜਦੋਂ, ਰੀਅਲ 'ਚ ਸੂਟ ਬਹੁਤ ਸੋਹਣਾ ਜੇ, ਵੀਡੀਓ 'ਚ ਭਾਵੇਂ ਰੰਗ ਥੋੜ੍ਹਾ ਜਿਹਾ ਲਾਈਟ ਆਂਦਾ, ਬਟ ਇਹ ਸੂਟ ਦਾ ਜਿਹੜਾ ਦੁਪੱਟਾ ਨਾ, ਮੈਂ ਦੁਪੱਟੇ ਕਰਕੇ ਸੂਟ ਲਿਆ ਜੇ। ਬਹੁਤ ਹੀ ਪਿਆਰੀ ਚੀਜ਼। ਓਕੇ ਜੀ, ਚਲੋ ਜੀ, ਇੱਧਰ ਆ ਜਾਓ ਫਿਰ, ਇੱਧਰ ਆ ਜਾਓ ਫਿਰ। ਬ੍ਰਾਂਡ, ਸਭ ਤੋਂ ਵੱਡੀ ਗੱਲ ਹੈ, ਬ੍ਰਾਂਡ ਦੇ ਸੂਟ ਨੇ। This brand is Sahiba. Wow suit, ਇਹ ਚੈੱਕ ਕਰੋ, ਬੇਸ ਇੰਨਾ ਕੁ ਫਾਈਨ ਮਲਾਈ ਹੈ। ਆਹ ਦੇਖੋ ਬਾਟਮ ਤੇ। ਚਲੋ ਪੁੱਤਰ, ਅੱਗੇ ਦਿਖਾਓ, ਆਪਣਾ ਦੁਪੱਟਾ ਦਿਖਾਓ। ਲਓ ਜੀ, ਦੁਪੱਟਾ ਮਸਲੀਨ ਦਾ ਆ ਗਿਆ ਜੀ। ਚਲੋ, ਔਰ ਜਿਸ ਰੇਟ 'ਚ ਮੈਂ ਸੂਟ ਦੇਣੇ, ਤੁਸੀਂ ਬਾਗੋ ਬਾਗ ਹੋਣੇ ਹੋਣਾ, ਬਾਗੋ ਬਾਗ। ਦੋਸਤੋ, ਇਹ ਤੁਹਾਨੂੰ ਰਿਐਲਿਟੀ ਦੱਸ ਦਈਏ ਕਿ 4-4 ਹਜ਼ਾਰ ਦੀ ਰੇਂਜ 'ਚ ਇਹ ਸੂਟ ਨੇ, ਪਰ ਜਿਹੜਾ ਰੇਟ ਮੈਂ ਦੇਣਾ ਹੈ, ਤੇ ਤੁਸੀਂ ਕਹਿਣਾ, "ਹੈਂ ਭਾਜੀ ਸੱਚੀ? ਹੈਂ ਸੱਚੀ ਭਾਜੀ?" ਇਹ ਲਓ ਜੀ, ਇਹ ਦੇਖੋ ਜੀ, ਅਸੀਂ ਝੂਠ ਨਹੀਂ ਮਾਰਦੇ, ਜੋ ਸੱਚ ਹੈ ਤੁਹਾਡੇ ਸਾਹਮਣੇ ਹੈ, ਠੀਕ ਹੈ ਨਾ? Pure Pakistani suit. Okay, ਚਲੋ ਪੁੱਤਰ ਅੱਗੇ। ਵਾਓ, ਇਹ ਕਲਰ ਚੈੱਕ ਕਰੋ, ਬਹੁਤ ਹੀ ਪਿਆਰੀ ਚੀਜ਼। ਸਾਹਿਬਾ ਬ੍ਰਾਂਡ, 3 ਮੀਟਰ ਦੀ ਸ਼ਰਟ, ਪ੍ਰੋਪਰ ਮਲਾਈ ਕਪੜਾ। ਓਏ ਹੋਏ ਹੋਏ, ਇਹ ਕਿੱਥੋਂ ਕਿਹੜੀ ਚੀਜ਼ ਕੱਢ ਲਿਆਂਦੀ ਐ? ਇਹ ਦੇਖੋ, ਹੁਣ ਮੈਂ ਨਾ ਤੁਹਾਨੂੰ ਚੀਜ਼ ਦਿਖਾਣ ਲੱਗਾ, ਤੁਹਾਡੇ ਰੂਬਰੂ ਕਰਾਉਣ ਲੱਗਾ। ਦੋਸਤੋ, ਤੁਹਾਨੂੰ ਪਤਾ ਕਿ ਮੈਂ ਵੇਚਣੀਆਂ ਤੇ ਚੰਗੀਆਂ ਵੇਚਣੀਆਂ, ਨਹੀਂ ਤੇ ਨਾ ਵੇਚਣੀਆਂ ਮਨਜ਼ੂਰ ਨੇ। ਇਹ ਲਓ, ਇਹ ਹੁੰਦੀਆਂ ਚੀਜ਼ਾਂ ਪਿਓਰ 3-3 ਮੀਟਰ ਸ਼ਰਟ। ਇੱਧਰ ਗੱਲਬਾਤ ਚੈੱਕ ਕਰੋ, ਪ੍ਰੋਪਰ ਸਾਰੇ ਡਿਜੀਟਲ ਸੂਟ ਨੇ, ਦੁਪੱਟੇ ਸਾਰੇ ਡਿਜ਼ਾਈਨਰ ਨੇ, ਹੈਂਡ ਵਰਕ ਦਾ ਕੰਮ ਹੋਇਆ ਸਾਰਾ। ਓਏ ਹੋਏ, ਹਰ ਇੱਕ ਕਲਰ ਅੱਤ ਤੋਂ ਅੱਤ, ਅੱਤ ਤੋਂ ਅੱਤ, ਮਤਲਬ ਹਰ ਇੱਕ ਕਲਰ ਅੱਤ ਤੋਂ ਅੱਤ। ਚਲੋ, ਇਹ ਸਾਰੇ ਪਾਕਿਸਤਾਨੀ ਮੋਹਿਤ ਸਾਰੇ ਸੂਟ। ਵਾਓ, ਕੋਈ ਵੀ ਕਲਰ ਨਹੀਂ ਨਿੰਦ ਸਕਦਾ, ਇੰਨੇ ਕੁ ਜ਼ਬਰਦਸਤ ਕਲਰ ਨੇ। ਓਏ ਹੋਏ ਹੋਏ ਹੋਏ, ਮੈਂ ਸੂਟ ਨੂੰ ਕਹਿ ਰਿਹਾ ਜੀ, ਇਹ ਮੈਡਮ ਨੂੰ ਨਹੀਂ ਕਹਿ ਰਿਹਾ। ਬ੍ਰਾਂਡ ਸਾਹਿਬਾ ਚੈੱਕ ਕਰ ਲਿਆ ਤੇ ਫਿਰ ਆ ਜਾਓ ਇੱਧਰ, ਆ ਜਾਓ ਫਿਰ ਇੱਧਰ, ਸਾਰਾ ਹੀ ਹੈਂਡ ਵਰਕ ਦੇ ਦਿਆਂਗੇ। ਪਿਓਰ ਦਾ ਫੈਬਰਿਕ ਹੈ, ਮਲਾਈ ਕਪੜਾ। ਓਕੇ ਜੀ, ਦੁਪੱਟਾ ਦਿਖਾ ਪੁੱਤਰ ਜਲਦੀ ਜਲਦੀ। ਇੱਥੇ ਰੱਖ ਫਿਰ, ਡਿਜ਼ਾਈਨਰ ਪਿਓਰ ਮਲਾਈ ਦੁਪੱਟਾ। ਚਲੋ ਅੱਗੇ, ਕਲਰ ਸਾਰੇ ਐਂਡ ਨੇ, ਨਾਲ ਇਹਦੀ ਫੋਟੋ ਪਾ ਦਿਓ ਭਰਾਵਾ, ਠੀਕ ਹੈ ਨਾ? ਵਾਓ, ਬੜੇ ਪਿਆਰੇ ਸੂਟ। ਚਲੋ ਪੁੱਤਰ ਅੱਗੇ।
ਓਏ ਹੋਏ, ਬੈਸਟ ਐਵਰ ਸੂਟ ਨੇ ਔਰ ਬੜੀਆਂ ਪਿਆਰੀਆਂ ਚੀਜ਼ਾਂ, ਬਹੁਤ ਸੋਹਣੀਆਂ ਚੀਜ਼ਾਂ, ਸੋਬਰ ਜੈਂਟਲੀ ਸੂਟਸ। ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਫਿਰ ਜੇ ਤੇ ਤੁਸੀਂ ਲੈਣੀ ਹੈ ਡਿਜ਼ਾਈਨਰ ਚੀਜ਼ਾਂ, ਫੈਬਰਿਕ ਬਾਏ ਓਮਟੈਕਸ ਪ੍ਰੋਪਰ। ਲੋ ਜੀ, ਓਰੀਜਨਲ ਫੈਬਰਿਕ ਹੈ ਸਾਰਾ ਹੀ, ਪਿਓਰ ਕਾਟਨ। ਔਰ ਦੁਪੱਟਾ, wow, what a beautiful designer ਦੁਪੱਟਾ ਆਏਗਾ, ਬਹੁਤ ਹੀ ਪਿਆਰਾ ਸੂਟ। ਚਲੋ ਬੇਟਾ, ਲੋ ਜੀ, ਇਹਦੇ ਚ ਇੱਕ ਆਏਗਾ ਜੀ ਇਹ ਡਿਜ਼ਾਈਨ। ਡਿਜ਼ਾਈਨ ਬਹੁਤ ਹੀ ਪਿਆਰਾ ਹੈ, ਸਾਰੀ ਐਮਬ੍ਰੋਇਡਰੀ ਹੋਈ ਹੈ, ਬਲੈਕ ਕਲਰ ਦਾ ਸੂਟ ਹੈ ਵਿਦਆਊਟ ਲਾਈਨਿੰਗ, because ਤੁਹਾਨੂੰ ਪਤਾ ਦੋਸਤੋ, ਫਿਰ ਬ੍ਰਾਂਡ ਤਾਂ ਫਿਰ ਬ੍ਰਾਂਡ ਹੀ ਹੈ। ਇਸ ਚੀਜ਼ ਨੂੰ ਮੰਨਦੇ ਹੋ ਫਿਰ ਤੁਸੀਂ। ਬਹੁਤ ਹੀ ਪਿਆਰਾ ਦੁਪੱਟਾ ਚੈੱਕ ਕਰੋ। ਚਲੋ ਜੀ, ਅਲਟੀਮੇਟ designer suit ਨੇ, ਵਾਓ, ਚੈੱਕ ਕਰੋ ਤੁਸੀਂ। ਔਰ ਇੰਨੀ ਲੁੱਕ ਪਿਆਰੀ ਹੈ ਨਾ ਸੂਟ ਦੀ, ਫੋਟੋਆਂ ਵਿੱਚ ਇਹ ਪਾ ਦੀਂ ਚੰਗਾ। ਲਓ ਜੀ, ਇੱਧਰ ਵੇਖੋ, ਮੈਨੂੰ ਬੜਾ ਸੈੱਟ ਪਿਆਰਾ ਲੱਗਾ। ਸਾਰੀ ਐਮਬ੍ਰੋਇਡਰੀ ਹੈ ਜੀ ਬਾਜੂ ਦੇ ਉੱਤੇ ਵੀ, ਹਨਾ, ਇਹ ਐਮਬ੍ਰੋਇਡਰੀ ਹੈ ਜੀ ਸਾਰੀ, ਬਿਊਟੀਫੁਲ। ਫੁੱਲ ਬੈਂਬਰ ਸ਼ਿਫੋਨ ਦਾ ਦੁਪੱਟਾ। ਔਰ ਇਹ ਦੇਖਿਓ ਫਿਰ ਚੀਜ਼ ਜੀ, ਇਹ ਵੇਖੋ ਜਿਹੜੀ ਚੀਜ਼ ਤਿਆਰ ਹੋਈ ਹੈ ਨਾ, ਓ ਹੋ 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 ਹੋ। ਵਾਹ, what a beautiful suit, proper designer suit, ultimate, ultimate pure cotton linen designer. ਤੁਸੀਂ ਚੈੱਕ ਕਰ ਸਕਦੇ ਹੋ ਸੂਟ, ਫਰੰਟ ਸਾਰਾ, ਬਾਜੂ, ਬਾਟਮ ਤੇ ਵੀ ਵਰਕ। ਦੁਪੱਟਾ ਦਿਖਾ ਪੁੱਤਰ ਇਹਦਾ। ਓਏ ਹੋਏ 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 ਹੋਏ, ਚਾਚੀ ਤਾੜਕਾ ਹੀ ਇਹ ਕੰਮ ਹੈ, ਚਾਚੀ ਤਾੜਕਾ। One of this beautiful article we have see, ਬਹੁਤ ਹੀ ਪਿਆਰਾ, ਚੈੱਕ ਕਰੋ ਤੁਸੀਂ, ਇਹ ਦੇਖੋ। ਠੀਕ ਹੈ ਦੋਸਤੋ, ਇਹ ਚੀਜ਼ ਬਣਨੀ ਹੈ, ਆਹ ਲੋ ਤੁਹਾਡੇ ਰੂਬਰੂ। ਔਰ ਇੰਨੀ ਕੁ ਫਾਈਨ ਕੁਆਲਿਟੀ, ਪਿਓਰ ਕਾਟਨ, ਸਾਰਾ chikan embroidery plus hand work ਹੈ, ਪਲੱਸ ਦੁਪੱਟਾ ਚੈੱਕ ਕਰੋ, ਡਿਜੀਟਲ ਸਾਰਾ ਦੁਪੱਟਾ ਆਏਗਾ। ਪੁੱਤ ਗਲਾ ਵਿਖਾ ਦੇਣਾ ਬੇਟਾ ਇਹਦਾ। ਵਾਓ, ਚਲੋ ਜੀ, ਇਹ ਕਲਰ ਚੈੱਕ ਕਰੋ ਦੋਸਤੋ। ਮੈਂ ਟੋਟਲੀ ਵੈਰਾਈਟੀ ਚੇਂਜ ਕੀਤੀ ਇਸ ਵਾਰ ਕਿ ਕੁਝ ਹਟ ਕੇ, ਕੁਝ ਪ੍ਰੋਪਰ। ਜਲਦੀ ਬੇਟਾ, ਜਲਦੀ ਦੁਪੱਟਾ ਖੋਲੋ। ਸ਼ਾਬਾਸ਼, ਵੈਰੀ ਗੁੱਡ। ਇਹ ਤੇ ਚੀਜ਼ਾਂ ਹੀ ਐਂਡ ਲੈਵਲ ਹੈਗੀਆਂ ਨੇ ਜੀ। ਇਹ ਦੇਖੋ, ਰੁਕ ਜਾ, ਗਲਾ ਵਿਖਾ ਲੈਣ ਦੇ ਹੁਣ। ਇੰਨੀ ਪਿਆਰੀ ਚੀਜ਼ ਹੈ ਨਾ ਇਹ, ਮਤਲਬ ਐਂਡ ਲੈਵਲ, ਬਹੁਤ ਹੀ ਪਿਆਰਾ। ਲੈਂਥ ਦੀ ਕੋਈ ਦਿੱਕਤ ਨਹੀਂ ਆਣੀ ਜੀ, ਜਿੱਦਾਂ ਮਰਜ਼ੀ ਜਿੰਨੀ ਮਰਜ਼ੀ ਬਣਾਓ। ਔਰ ਕੱਪੜਾ, ਓ ਹੋ ਹੋ ਹੋ, ਸੁਪਰ ਫਾਈਨ ਕੁਆਲਿਟੀ। ਠੀਕ ਹੈ ਜੀ, ਵਾਓ, ਚੈੱਕ ਕਰੋ, ਪਿਓਰ ਦੇ ਨਾਲ ਦੁਪੱਟੇ ਆਉਣਗੇ। ਇੱਧਰ ਦੇਖੋ ਗੱਲਬਾਤ, ਵਾਓ। ਆਓ ਜੀ, ਨਮਸਤੇ ਜੀ, ਨਮਸਤੇ।